ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੋਪ ਕਲਾਸ ਦੂਜਾ ਸੂਆ ਹਰਿਆਣੇ ਵਾਲੀ ਤਾਜੀ ਸੂਈ ਹੋਈ ਝੋਟੀ ਲੈ ਕੇ ਆਏ ਆ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
pind dhaula ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
pind dhaula, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
ਇਕਹੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਬੱਤੀ।
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ ਵੀਰ ਦਾ ਮੋਬਾਈਲ ਨੰਬਰ ਆ। ਖੋਲ ਕੇ ਵੀਰੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਕਿਹਨਾਂ ਨੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਭਰਾ?
ਹਫਤਾ ਹੋ ਗਿਆ ਭਰਾ ਮੇਰੇ।
ਇੱਕ ਹਫਤਾ ਸੂਈ ਨੂੰ ਹੋ ਗਿਆ। ਦੁੱਧ ਕਿੰਨਾ ਕੁ ਹਾਜ਼ਰ ਹੁਣ?
ਬਾਰਾਂ ਕਿਲੋ ਦੁੱਧ ਤਿਆਰ ਆ।
ਬਾਰਾਂ ਕਿਲੋ ਵੀਰ ਕਹਿੰਦਾ ਕੰਡੇ ਵਾਲਾ ਦੁੱਧ ਤਿਆਰ ਆ ਆਪਣੇ ਘਰੇ।
ਚਾਰ ਟਾਈਮ ਚਲੋ ਵੀ ਤਿੰਨ ਅੱਧੀ ਲੀਟਰ ਟਾਈਮ ਤੇ ਚਲੋ।
ਦੋ ਟਾਈਮ ਤਿੰਨ ਟਾਈਮ ਆਪਦਾ ਲੀਟਰ ਘਰੇ ਲੈ ਕੇ ਆਏ। ਜੇ ਕਿਸੇ ਵੀਰ ਨਾਲ ਸੌਦਾ ਹੁੰਦਾ, ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਲੈ ਆਇਓ। ਚਵਾਈ ਚਵੂਈ ਦੀ ਸਾਫ਼ ਹੈ? ਚਵਾਈ ਦੀ ਬਿਲਕੁਲ ਸਾਫ਼ ਆ।
ਲੀਟਰ ਲੀਟਰ ਕੰਡਾ ਆਪਦੇ ਘਰੋਂ ਲਿਆਉਣੇ ਯਾਰ।
ਧਾਰਾਂ ਵੀਡੀਓ ਦੇ ਵਿੱਚ ਪ੍ਰੋਪਰ ਤੁਹਾਨੂੰ ਆਪਾਂ ਪੂਰੀ ਝੋਟੀ ਚੋ ਕੇ ਦਿਖਾਵਾਂਗੇ। ਰੇਟ ਵੀਡੀਓ ਦੇ ਵਿੱਚ ਜਮਾ ਬਿਲਕੁਲ ਬਾਜ ਕਰ ਵਾਜਬ ਕਰਵਾਵਾਂਗੇ। ਹਰਿਆਣੇ ਵਾਲੀ ਝੋਟੀ ਆ, ਟੌਪ ਕੁਆਲਿਟੀ ਦੀ, ਬਟਨਾਂ ਵਾਲੀ, ਕੋਈ ਹਨੇਰਾ ਸਵੇਰਾ ਨਹੀਂ ਲਾਇਆ। ਸੀ ਤੋਂ ਸੀ ਟਾਈਮ ਚਵਾਈ ਦਾ ਗਾ। ਤਕਰੀਬਨ ਸ਼ਾਮ ਨੂੰ ਸਾਢੇ ਕੁ ਵਜੇ ਸੀ ਚਵਾਈ ਹੋਈ ਹੋਈ ਹੈ। ਹੁਣ ਮਾਰਨਿੰਗ ਦਾ ਟਾਈਮ ਹੈ ਛੇ ਕੁ ਵਜੇ ਦਾ। ਸਾਰੀ ਚਵਾਈ ਆਪਾਂ ਕਰਕੇ ਦਿਖਾਵਾਂਗੇ ਝੋਟੀ ਦੀ ਤੇ ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ। ਆਹ ਤੁਸੀਂ ਦੇਖ ਸਕਦੇ ਹੋਗੇ ਨੇੜੇ ਤੋਂ ਬਟਨਾਂ ਵਾਲੀ ਟੌਪ ਕੁਆਲਿਟੀ ਦੀ ਝੋਟੀ ਹਰਿਆਣੇ ਵਾਲੀ। ਕੱਦ ਕਾਠ ਪੱਖੋਂ ਫੁੱਲ ਸਾਈਜ਼ ਆ ਝੋਟੀ ਦਾ। ਕੋਈ ਡਰਦੀ ਨਹੀਂ, ਕੋਈ ਮਾਰਦੀ ਨਹੀਂ। ਬੱਚਾ ਲਾ ਕੇ ਤੁਹਾਨੂੰ, ਆਹ ਦੇਖੋ ਬੱਚਾ ਚਾਟਦੀ ਹੈ ਤੇ ਬੱਚਾ ਵੀ ਚੁੰਘਦਾ, ਮਗਰ ਕੱਟਾ ਹੈਗਾ। ਝੋਟੀ ਆਪਾਂ ਤੁਹਾਨੂੰ ਪਸਮਾ ਕੇ ਦਿਖਾਤੀ ਆ ਵੀਰੇ। ਮਾੜੀ ਇੱਧਰਲੀ ਪੂਛ ਸਾਈਡ ਤੇ ਕਰੀ ਪੂਛ, ਆਪਾਂ ਤੁਹਾਨੂੰ ਸਾਈਡ ਤੇ ਕਰਕੇ ਦੇਖੋ। ਥਣ ਥੁਣ ਬਹੁਤ ਚੰਗਾ ਕੱਢਿਆ ਝੋਟੀ ਨੇ, ਨਿਖੜਵਾਂ ਥਣ ਹੈਗਾ। ਬੱਚਾ ਚਾਟਦੀ ਹੈ, ਦੇਖੋ ਬਹੁਤ ਬਾ ਕਮਾਲ ਦਾ ਥਣ ਕੱਢਿਆ। ਖੋਲ ਲਾ ਮਾੜੀ ਉਹ ਬਾਲਟੀ ਦਿਖਾ ਦੇ ਵੀਰੇ, ਬਿਲਕੁਲ ਖਾਲੀ ਬਾਲਟੀ ਦੇਖ ਲਓ ਦੋਸਤੋ, ਬਿਲਕੁਲ ਖਾਲੀ ਹੈ। ਸਾਰੀ ਝੋਟੀ ਤੁਹਾਨੂੰ ਪ੍ਰੋਪਰ ਚੋ ਕੇ ਦਿਖਾਵਾਂਗੇ। ਪਹਿਲਾਂ ਮੂਹਰਲੇ ਦੀਆਂ ਧਾਰਾਂ ਮਾਰਦੇ ਵੀਰੇ ਬਰਾਬਰ। ਦੇਖੋ ਧਾਰ ਪ੍ਰੋਪਰ ਲੈਂਦੀ ਹੈ। ਕੱਦ ਕਾਠ ਪੱਖੋਂ ਬਹੁਤ ਸੁਨੱਖੀ ਹੈ ਝੋਟੀ, ਬਟਨ ਵਾਲੀ ਝੋਟੀ। ਵਾਜਬ ਰੇਟ ਹੋਊਗਾ ਵੀਡੀਓ 'ਚ। ਵੀਰ ਲਖਵਿੰਦਰ ਕੋਲ ਹੀ ਹੈ, ਪਿੰਡ ਧੌਲੇ। ਚਵਾਈ ਦੇਖੋ ਤੁਸੀਂ, ਵਧੀਆ ਮੋਟੀ ਗਾਂ ਵਾਲੀ ਚਵਾਈ ਹੈ। ਪੋਲੀ ਹੈ ਚਵਾਈ ਦੀ ਵੀਰੇ? ਚਵਾਈ ਦੀ ਪੋਲੀ ਹੈ। ਜੇ ਕੋਈ ਵੀਰ ਦੂਰੋਂ ਆਊਗਾ ਤਾਂ ਮੰਨ ਲਓ ਵੀ ਛੱਡ ਛਡਾਈ ਵਾਲਾ ਕੰਮ ਨਹੀਂਗਾ।
ਮਾਰੇ ਦਾ ਦੀ ਮੋਟੀ ਹੈ ਜਾਈ।
ਮਗਰਲੇ ਥਣਾਂ ਦੀ ਵੀ ਚਵਾਈ ਤੁਸੀਂ ਦੇਖ ਸਕਦੇ ਹੋ।
ਲੋ ਦੋਸਤੋ, ਤੁਸੀਂ ਨੇੜੇ ਤੋਂ ਤੁਹਾਨੂੰ ਚਵਾਈ ਚੈੱਕ ਕਰਾ ਦਾਂ, ਕੋਈ ਝੋਟੀ ਡਰਦੀ ਨਹੀਂ, ਕੋਈ ਮਾਰਦੀ ਨਹੀਂ। ਚਵਾਈ ਦੇਖੋ, ਬਿਲਕੁਲ ਮੋਟੀ ਗਾਵਾਂ ਵਾਲਾ ਚੋਣ ਲੱਗਿਆ ਬੈਠ ਦੇ ਆ ਝੋਟੀ ਦੇ। ਚਵਾਈ ਦੇਖੋ, ਥਣ ਥੁਣ ਬਹੁਤ ਚੰਗਾ ਕੱਢਿਆ ਝੋਟੀ ਨੇ। ਵਾਜਬ ਰੇਟ ਹੋਊਗਾ। ਵੀਰ ਲਖਵਿੰਦਰ ਕੋਲੇ ਖੜੀ ਹੈ, ਪਿੰਡ ਧੌਲੇ, ਮੋਬਾਈਲ ਨੰਬਰ ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਘਰੇ ਰੱਖਣ ਵਾਲੇ ਵੀਰਾਂ ਲਈ ਵੀ ਝੋਟੀ ਬਹੁਤ ਚੰਗੀ ਹੈ, ਜੇ ਕੋਈ ਵੇਚਣ ਵਾਲਾ ਵੀਰ ਲੈ ਕੇ ਜਾਣੀ ਚਾਹੁੰਦਾ ਤਾਂ ਵੇਚਣ ਵਾਲਾ ਵੀ ਲੈ ਸਕਦਾ ਗਾ। ਲਓ ਦੋਸਤੋ, ਪਸਾੜੀ ਦਾ ਦੁੱਧ ਚੈੱਕ ਕਰ ਸਕਦੇ ਹੋਗੇ, ਤਕਰੀਬਨ ਚਾਰ ਸਾਢੇ ਚਾਰ ਕਿਲੋ ਪਛਾੜੀ ਦਾ ਦੁੱਧ ਦਾ ਗਾੜੀ ਵੀ ਰੱਡ ਚੋਊਗਾ। ਸਾਰੀ ਚਵਾਈ ਦਾ ਮਤਲਬ ਇਹ ਹੈਗਾ ਵੀ ਮੰਨ ਲਓ ਵੀ ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਮੰਗਾ ਸਕਦਾ ਬੇਝਿਜਕ ਹੋ ਕੇ। ਵੀਰ ਵੀਰ ਦੀ ਫੁੱਲ ਗਾਰੰਟੀ ਹੋਊਗੀ।
ਗਾਰੰਟੀ ਹੋਊ ਆਪਣੀ ਯਾਰ।
ਕਿੰਨੇ ਦੁੱਧ ਦੀ ਗਾਰੰਟੀ ਹੋਊ ਵੀਰੇ ਆਪਣੀ?
ਬਾਰਾਂ ਕਿਲੋ ਦੁੱਧ ਦੀ ਗਾਰੰਟੀ ਹੈ।
ਬਾਰਾਂ ਕਿਲੋ ਦੁੱਧ ਦੀ ਵੀਰ ਕਹਿੰਦੇ ਆਪਣੀ ਫੁੱਲ ਗਾਰੰਟੀ ਹੈ। ਜੇ ਹਜੇ ਇੱਕ ਹਫ਼ਤਾ ਸੂਈ ਨੂੰ ਹੈ, ਮੈਲਾ ਝੜਨਾ ਝੋਟੀ ਦਾ ਬਾਕੀ ਆ।
ਹਜੇ ਮੈਲਾ ਚੱਲਣਾ ਮੈਂ ਇਹਦਾ।
ਬਾਕੀ ਗਰਮੈਸ਼ ਦੀ ਤੁਹਾਨੂੰ ਆਪ ਨੂੰ ਹੀ ਪਤਾ ਹੈ, ਮੀਂਹ ਮੂੰਹ ਲਾਗੇ, ਸਾਉਣ ਦੀ ਰੁੱਤ ਆ ਗਈ।
ਗਾਵਾਂ ਨੂੰ
ਝੋਟੀ ਤਕਰੀਬਨ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਬਿਲਕੁਲ ਬਿਲਕੁਲ ਐਨ ਆਰਾਮਦਾਰੀ ਨਾਲ ਦੇਣ ਵਾਲਾ ਸਿਸਟਮ ਆ, ਮਤਲਬ ਵੀ ਚੰਗੀ ਜਾਤ ਕੁਆਲਿਟੀ ਦੀ ਬਰੀਕ।
ਪੰਦਰਾਂ ਕਿਲੋ ਦੁੱਧ ਕਰ ਬਾਹਰ
ਬਾਕੀ ਤੁਸੀਂ ਸਰੀਰ ਤੇ ਨਾਲਾਂ ਦੇਖ ਸਕਦੇ ਹੋ, ਐਦਾਂ ਦੀ ਮੰਨ ਲਓ ਵੀ ਮੂਰਤ ਹੈ, ਮਤਲਬ ਵੀ ਚੌਂਕ ਝੋਟੀ ਚ ਐਦਾਂ ਦੀ ਹੈ, ਮੰਨ ਲਓ ਪਿੰਡੇ ਵਿੱਚ ਦੀ ਚਾਹੇ ਮੂੰਹ ਦੇਖ ਲਓ। ਬੱਚੇ ਨੂੰ ਵੀ ਛੱਡ ਦੇ ਭਰਾ।
ਹੜਦਾ।
ਹਾਂ ਹਾਂ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਆਹ ਦੇਖ ਲਓ ਦੋਸਤੋ, ਤਕਰੀਬਨ ਛੇ ਦੇ ਲਾਗੇ ਹੋਊਗਾ ਦੁੱਧ।
ਬੱਚੇ ਨੂੰ ਪਿਆ ਦਾ।
ਟਾਈਮ ਆਪਾਂ ਤੁਹਾਨੂੰ ਦੇਖ ਕੇ ਦੱਸ ਦਿੰਦੇ ਆਂਗੇ, ਛੇ ਵੱਜ ਕੇ ਦਸ ਮਿੰਟਾਂ ਦੇ ਆਪਾਂ ਪੂਰੀ ਪ੍ਰੋਪਰ ਚਵਾਈ ਕਰਤੀ। ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਹੈਗਾ,
ਛੇ ਵਜੇ ਰਾਤ ਕਰੀ ਆ।
ਮੰਨ ਲਓ ਵੀ ਬਾਈ ਨਾਲ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਲਿਆ ਸਕਦੇ ਹੋ ਬਾਈ ਦੇ ਘਰੇ। ਵੀਰੇ, ਰੇਟ ਕੀ ਹੋਊਗਾ ਵਾਜਬ?
ਰੇਟ ਦਾ ਯਾਰ ਲੋਕ ਲੋਕ ਇਹ
ਜਮਾ ਜੈਸ ਨੋ ਰੇਟ ਬਿਲਕੁਲ ਵਾਜਬ ਜਿਹਾ ਕੀ ਹੋਊਗਾ?
ਤੇਰੇ ਸਾਹਮਣੇ ਲੋਕ ਦਾ ਭਰਾ ਇਹ ਡੂਢ ਡੂਢ ਮੰਗੇ ਨੇ।
ਜੈਸ ਨੋ ਵਾਲਾ ਕੰਮ ਆ।
ਇੱਕ ਤੇਈ ਦੀ ਦਵਾਂਗੇ।
ਇੱਕ ਲੱਖ ਤੇਈ ਹਜ਼ਾਰ ਦੀ, ਘਰੇ ਬੰਦਾ ਮਾਨਤਾਨ ਜ਼ਰੂਰ ਹੋਊਗਾ, ਕੋਈ ਹੋਵੇ ਗੁੰਜਾਇਸ਼ ਕੋਈ?
ਹਾਂ, ਕਰਾਂਗੇ ਪੱਕਾ, ਹਜ਼ਾਰ ਛੱਡਾਂਗੇ।
ਇੱਕ ਤੇਈ ਚੋਂ ਵੀਰ ਕਹਿੰਦਾ ਹਜ਼ਾਰ ਛੱਡ ਦਿਆਂਗੇ, ਘਰੇ ਆਏ ਬੰਦੇ ਦਾ ਮਾਨਤਾਨ ਜ਼ਰੂਰ ਹੋਊਗਾ।
ਦਾ ਦੁੱਧ ਬਈ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।